ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ Amritsar ਦੇ Jandiyala ਤੋਂ, ਜਿੱਥੇ ਕਿ ਇੱਕ ਐਡਵੋਕੇਟ ਤੇ ਤਾਬੜਤੋੜ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਐਡਵੋਕੇਟ ਜੋ ਕਿ Amritsar ਦੇ ਵਿੱਚ ਪ੍ਰੈਕਟਿਸ ਕਰਦੇ ਸਨ, ਉਹ ਜਿੱਦਾਂ ਹੀ Amritsar ਲਈ Jandiyala ਤੋਂ ਰਵਾਨਾ ਹੋਏ ਤੇ ਰਸਤੇ ਦੇ ਵਿੱਚ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਐਡਵੋਕੇਟ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਇਆ, ਜਿਸ ਨੂੰ Amritsar ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਉੱਥੇ ਹੀ ਪੁਲਿਸ ਅਧਿਕਾਰੀਆਂ ਦੇ ਮੁਤਾਬਕ ਮੰਨੀ ਜਾਵੇ ਤਾਂ ਉਹਨਾਂ ਵੱਲੋਂ ਪੰਜ ਖੋਲ ਬਰਾਮਦ ਕੀਤੇ ਗਏ ਹਨ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਵੀ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਇਸ ਘਟਨਾ ਦਾ ਪਤਾ ਲੱਗਣ ਤੋਂ ਬਾਅਦ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਜ਼ਖਮੀ ਦਾ ਪਤਾ ਲਿੱਤਾ ਗਿਆ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਜੋ ਐਡਵੋਕੇਟ ਨੇ ਉਹ ਹੁਣ ਖਤਰੇ ਤੋਂ ਬਾਹਰ ਹਨ। Amritsar ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ।
ਕੁਲਦੀਪ ਸਿੰਘ।
ਜਿਹੜੀ ਗੋਲੀ ਚੱਲੀ ਹੈ, ਕੀ ਕਾਰਨ ਹੈ?
ਹਾਂਜੀ ਸਰ, ਮੈਂ ਨਾ ਰਿਹਾ ਲਾਗੇ ਕੰਮ ਕਾਰ ਚੱਲਣ ਡਿਆ ਮੇਰਾ ਲਾਗੇ, ਤੇ ਉਹ ਜੇ ਗੋਲੀ ਚੱਲੀ ਨਾ ਤਾੜ ਤਾੜ, ਤੇ ਮੈਂ ਮੁੜ ਕੇ ਗਿਆ ਨਹੀਂ ਆ। ਸਾਰੇ ਮੁੰਡਿਆਂ ਨੂੰ ਰੋਕਿਆ, ਮੈਂ ਕਿਹਾ ਜਾਓ ਨਾ, ਗੋਲੀ ਚੱਲਣ ਦੀ ਗਾੜੀ। ਤੇ ਮੈਂ ਮੁੜ ਕੇ ਫਿਰ ਚੱਲ ਗਈ ਗੋਲੀ, ਚੱਲ ਗਏ ਬੰਦੇ, ਭੱਜ ਗਏ ਆ। ਤਿੰਨ ਜਣੇ ਸੀ ਉਹ, ਦੋ ਮੋਟਰਸਾਈਕਲਾਂ ਤੇ ਸੀ। ਤੇ ਮੈਂ ਮੁੜ ਕੇ ਜਦੋਂ ਗੱਡੀ ਦੇ ਵਿੱਚ ਕੋਈ ਹੱਥ ਨਹੀਂ ਪਾਉਣ ਡਿਆ ਨੂੰ, ਵਕੀਲ ਸਾਹਿਬ ਨੂੰ, ਤੇ ਮੈਂ ਮੁੜ ਕੇ ਫਿਰ ਜਾ ਕੇ ਆਂਦੇ ਮਾਰ ਗਏ, ਮਾਰ ਗਏ ਆ। ਮੁੜ ਕੇ ਮੈਂ ਜਾ ਕੇ ਵੇਖਿਆ, ਜਾ ਕੇ ਮੈਂ ਗੱਡੀ ਲਾਗੇ ਗਿਆ, ਮਾੜਾ ਸਿਰ ਤੇ ਹੱਥ ਫੇਰਿਆ ਤੇ ਪਛਾਣ ਲਿਆ ਮੈਨੂੰ। ਆਂਦਾ ਕੁਲਦੀਪ ਆ, ਆਂਦਾ ਮੈਨੂੰ ਕੱਢ ਗੱਡੀ ਚੋਂ ਬਾਹਰ। ਮੈਂ ਦਵਾ ਦਵ ਮੁੜ ਕੇ ਫੜਿਆ, ਲਾਗੋਂ ਕੋਈ ਤਮਾਸ਼ਾ ਵੇਖੀ ਜਾਣ, ਕਿਸੇ ਨੇ ਹੱਥ ਨਹੀਂ ਪਾਇਆ। ਕੋਈ ਆਪਣੇ ਕੱਪੜੇ ਲਿੱਬਣ ਤੋਂ ਡਰੇ। ਗੱਡੀਆਂ ਵਾਲਿਆਂ ਨੂੰ ਬਥੇਰਿਆਂ ਰੋਕਿਆ, ਕਿਸੇ ਨੂੰ ਕੋਈ ਮੌਕੇ ਤੇ ਕੋਈ ਨਹੀਂ ਪਹੁੰਚਿਆ ਉੱਥੇ।
ਵਕੀਲ ਦਾ ਕੀ ਨਾਂ ਸੀ, ਕਿੱਥੋਂ ਦਾ ਰਹਿਣ ਵਾਲਾ ਸੀ?
ਜੰਡਿਆਲੇ ਗੁਰੂ ਤੋਂ।
ਜੀ। ਹਾਂਜੀ। ਤੁਹਾਡਾ ਕੀ ਲੱਗਦਾ?
ਹਾਂਜੀ।
ਤੁਹਾਡਾ ਕੀ ਲੱਗਦਾ?
ਮੇਰਾ ਜੀ ਭਰਾ ਹੀ ਆ।
ਜੀ।
ਹਾਂਜੀ।
ਉਸ ਤੋਂ ਬਾਅਦ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਸਰ ਹੁਣ ਕਰਨ ਦੇ ਹੁਣ, ਹਾਂਜੀ, ਕਰਨਗੇ ਸਾਰੇ।
ਮੰਤਰੀ ਸਾਹਿਬ ਵੀ ਆਏ ਸੀ?
ਹਾਂਜੀ, ਮੰਤਰੀ ਸਾਹਿਬ ਵੀ ਆਏ।
ਕੀ ਆਸ਼ਵਾਸਨ ਦੇ ਕੇ ਗਏ?
ਉਹ ਸਾਰਾ ਕੁਝ ਹੁਣ ਕਰਨਗੇ, ਭੱਜ ਨੱਠ ਪੂਰੀ ਕਰਨ ਡਏ ਆ। ਉਹਨਾਂ ਨੇ ਸਾਰਾ ਇੱਥੇ ਉਹ ਭੇਜਿਆ ਵਾ, ਸਾਰਾ ਕੁਝ ਉਹ ਹੀ ਕਰਨ ਡਏ ਆ ਮੰਤਰੀ ਸਾਹਿਬ।
ਹਾਲਾਤ ਨੇ ਕੀ ਹੁਣ?
ਹਾਲਾਤ ਤੇ ਬਾਬਾ ਜੀ ਖਰਾਬ, ਜੰਡਿਆਲੇ ਦੇ ਬਹੁਤ ਹਾਲਾਤ ਖਰਾਬ ਆ।
ਗੋਲੀਆਂ ਕਿੱਥੇ ਕਿੱਥੇ ਵੱਜੀਆਂ?
ਗੋਲੀ ਤੇ ਸਾਰੇ ਇੱਕ ਵੱਜੀ ਉਹਦੇ ਇੱਥੇ।
ਠੀਕ ਹੈ।
ਤੇ ਇੱਕ ਵੱਜੀ ਇੱਥੇ ਬਾਂਹ ਤੇ।
ਠੀਕ ਹੈ।
ਇੱਕ ਵੱਜੀ ਇੱਥੇ ਆ ਸਾਈਡ ਤੇ, ਇੱਥੇ ਵੱਜੀ। ਮੈਂ ਝੱਗਾ ਲਾਹ ਕੇ, ਸ਼ਰਟ ਲਾਹ ਕੇ ਤੇ ਵੇਖਿਆ ਵਾ।
ਕੋਈ ਪਛਾਣ ਹੋਈ ਉਹ ਬੰਦੇ ਕੌਣ ਸੀ?
ਨਹੀਂ, ਉਹ ਕੋਈ ਪਛਾਣ ਨਹੀਂ, ਮੂੰਹ ਬੱਧੇ ਸੀ ਉਹਨਾਂ।
ਤੇ ਘਰੋਂ ਕੀ ਕੋਰਟ ਵਾਸਤੇ ਨਿਕਲੇ ਸੀ ਜਾਂ ਕੋਈ ਹੋਰ?
ਕੋਰਟ ਵਾਸਤੇ ਚੱਲੇ ਨਿਕਲੇ, ਹਾਂ।
ਠੀਕ ਹੈ। ਹੁਣ ਡਾਕਟਰ ਕੀ ਕਹਿ ਰਹੇ?
ਡਾਕਟਰ ਕਹਿੰਦੇ ਠੀਕ ਆ, ਠੀਕ ਆ, ਕੋਈ ਨਹੀਂ, ਗੱਲਾਂ ਬਾਤਾਂ ਕਰਦਾ ਆ ਸਾਡੇ ਨਾਲ ਉਦਾਂ। ਅੱਛਾ। ਠੀਕ ਠਾਕ ਆ।
ਤਿੰਨ ਗੋਲੀਆਂ ਵੱਜੀਆਂ?
ਮੈਂ ਕੱਢ ਕੇ ਬਹਾਇਆ, ਬਹਿ ਗਿਆ, ਮੁੜ ਕੇ ਕਹਿੰਦਾ ਮੈਨੂੰ ਲੰਮੇ ਪਾ ਦੇ। ਫੇਰ ਮੁੜੇ ਮੌਕੇ ਤੇ ਕੋਈ ਪਹੁੰਚੇ ਨਾ, ਮੈਂ ਹਾਰ ਕੇ ਮੈਂ ਮੋਟਰਸਾਈਕਲ ਲਿਆਉਂਦਾ, ਮੋਟਰਸਾਈਕਲ ਤੇ ਚੜਾ ਕੇ ਲੈ ਨਹੀਂ ਤੈਨੂੰ।
ਠੀਕ।
ਮੁੜ ਕੇ ਫਿਰ ਆਏ, ਮੁੜ ਕੇ ਆਟੋ ਦਾ ਆਇਆ ਤਾਂ ਉਹਦਾ ਆਟੋ ਲੱਦ ਕੇ ਤੇ ਲੈ ਕੇ ਹਸਪਤਾਲ ਗਏ ਅਸੀਂ। ਤੇ ਉੱਥੇ ਹਸਪਤਾਲ ਮੀਤ ਉੱਥੇ ਕੋਈ ਹੱਥ ਨਹੀਂ ਪਾਇਆ ਉਹਨਾਂ।
ਅੱਛਾ।
ਉਹਨਾਂ ਨੇ ਕੋਈ ਟੀਕਾ ਨਹੀਂ, ਕੋਈ ਹੱਥ ਨਹੀਂ ਪਾਇਆ ਉਹਦੇ ਨਾ, ਨਾ, ਉਹਨਾਂ ਬਾਹਰ ਹੀ ਕੱਢਤਾ ਤੇ।
ਇੱਥੇ ਰੈਫਰ ਕਰਤਾ? ਅੱਛਾ।
ਮੁੜ ਕੇ ਫਿਰ ਇੱਥੇ ਮੁੜ ਕੇ ਭਾ ਨੇ ਕੀਤੀ ਗੱਲ, ਮੁੜ ਕੇ ਮੰਤਰੀ ਨਾਲ ਇੱਥੇ ਸਿੱਧਾ ਆਂਦੇ ਵੀ ਉਹ ਸਿੱਧਾ ਤੁਸੀਂ ਉੱਥੇ ਜਾਓ। ਹਾਂਜੀ।
ਠੀਕ ਹੈ।
ਅੱਜ ਜਿਹੜੀ ਗੋਲੀ ਚੱਲੀ ਆ ਵਕੀਲ ਦੇ ਉੱਪਰ, ਕੀ ਕਹਿਣਾ ਚਾਹੋਗੇ, ਕੀ ਕਾਰਨ ਕੀ ਰਿਹਾ ਜੀ?
ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ, ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ। ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ, ਪ੍ਰੈਕਟਿਸ ਕਰਦੇ ਉੱਥੇ, ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ।
ਕਿੰਨੇ ਰਾਉਂਡ ਫਾਇਰ ਕੀਤੇ ਗਏ ਜੀ?
ਪੰਜ ਖੋਲ ਸਾਨੂੰ ਮਿਲੇ ਆ।
ਦੱਸਿਆ ਜਾ ਰਿਹਾ ਜੀ ਕੋਈ ਫਰੋਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਹੁਣ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ, ਉਹ ਤੋਂ ਬਾਅਦ ਫਿਰ ਬਿਆਨ ਲੈਣੇ ਆ, ਫਿਰ ਪਤਾ ਲੱਗੂਗਾ ਅਸਲੀਅਤ।
ਸਰ, ਦੱਸਿਆ ਜਾ ਰਿਹਾ ਵਕੀਲ ਦੇ ਗੋਲੀ ਵੀ ਲੱਗੀ ਹੈ, ਕਿੰਨੀਆਂ ਗੋਲੀਆਂ ਜਿਹੜੀਆਂ ਵਾ?
ਦੋ ਗੋਲੀਆਂ ਪਤਾ ਲੱਗਿਆ ਲੱਗੀ।
ਕੀ ਕੰਡੀਸ਼ਨ ਕੀ ਹੈ ਜੀ?
ਕੰਡੀਸ਼ਨ ਠੀਕ ਆ ਉਹਨਾਂ ਦਾ, ਆਊਟ ਆਫ ਡੇਂਜਰ ਆ।
ਹਸਪੀਟਲ ਕਿਹੜੇ ਭੇਜਿਆ ਗਿਆ ਜੀ?
ਅਮਨਦੀਪ ਹਸਪੀਟਲ।